ਦੇ ਵਿੱਚ।
ਬਹੁਤ ਧੰਨਵਾਦ ਜੀ।
ਲਓ ਜੀ, ਕਰੋ ਫਿਰ ਖਬਰਾਂ ਦੀ ਅਪਡੇਟ, ਕੀ ਅਪਡੇਟ ਹੈ ਜੀ?
ਬਿਲਕੁਲ ਭੁਪਿੰਦਰ, ਜਿਸ ਢੰਗ ਦੇ ਨਾਲ ਜਿਹੜਾ ਆਪਰੇਸ਼ਨ ਬਲੂ ਸਟਾਰ ਦੇ ਘੱਲੂਘਾਰਾ ਦਿਵਸ ਨਿਕਲ ਕੇ ਹਟਿਆ, ਉਸ ਦੇ ਵਿੱਚ ਇੱਕ ਇੰਟਰਵਿਊ ਸਾਹਮਣੇ ਆਈ ਹੈ। ਇੰਟਰਵਿਊ ਜਿਹੜੀ ਹੈ ਉਹ ਵੀ ਐਨ ਸ਼ਰਮਾ ਦੀ ਹੈ, ਜਿਹੜੇ ਉਸ ਵੇਲੇ ਏਡੀਜੀਐਮਓ ਸੀਗੇ ਕਿਉਂਕਿ ਡੀਜੀਐਮਓ ਦੇ ਵੱਲੋਂ ਇਹ ਕਿਹਾ ਗਿਆ ਸੀਗਾ, ਜਦੋਂ ਇੰਦਰਾ ਗਾਂਧੀ ਦੇ ਵੱਲੋਂ ਕਿਹਾ ਗਿਆ ਕਿ ਆਪਰੇਸ਼ਨ ਬਲੂ ਸਟਾਰ ਕਰਨਾ ਹੈ, ਭਾਰਤੀ ਫੌਜ ਨੇ ਜਵਾਬ ਦੇ ਦਿੱਤਾ ਸੀਗਾ।
ਜੀ।
ਜਿਹੜੇ ਡੀਜੀਐਮਓ ਹੁੰਦੇ ਨੇ ਉਹ ਡਾਇਰੈਕਟੋਰੇਟ ਹੁੰਦੇ ਨੇ ਜਿਹੜੇ ਸਾਰੀਆਂ ਮਿਲਟਰੀਜ਼ ਦੇ, ਉਹਨਾਂ ਦੇ ਵੱਲੋਂ ਜਿਹੜੇ ਦੋ ਏਡੀਜੀਐਮਓ ਸੀਗੇ ਤੇ ਉਸ ਦੇ ਵਿੱਚ ਜਿਹੜੇ ਏਡੀਜੀਐਮਓ ਸੀਗੇ ਉਹ ਵੀ ਐਨ ਸ਼ਰਮਾ ਸੀਗੇ, ਜਿਨ੍ਹਾਂ ਦੀ ਇੱਕ ਹੁਣ ਇੰਟਰਵਿਊ ਜਿਹੜੀ ਆ ਉਹ ਟੈਲੀਕਾਸਟ ਹੋਈ ਹੈ, ਜਿਹਦੇ ਵਿੱਚ ਉਹ ਕਹਿੰਦੇ ਨੇ ਕਿ ਡੀਜੀਐਮਓ ਨੇ ਕਿਹਾ ਕਿ ਇਹ ਆਪਰੇਸ਼ਨ ਆਰਮੀ ਨਹੀਂ ਕਰ ਸਕਦੀ। ਜਿਹੜੇ ਉਸ ਵੇਲੇ ਆਰਮੀ ਚੀਫ ਸੀਗੇ ਵੈਦਿਆ, ਉਹਨਾਂ ਨੂੰ ਨੇ ਜਦੋਂ ਗੱਲ ਇਹ ਦੁਬਾਰਾ ਇੰਦਰਾ ਗਾਂਧੀ ਨੂੰ ਦੱਸੀ ਤਾਂ ਉਹਨਾਂ ਦੇ ਵੱਲੋਂ ਵੈਸਟਰਨ ਕਮਾਂਡ ਦੇ ਜਿਹੜੇ ਕਮਾਂਡਰ ਸੀਗੇ ਸੁੰਦਰ ਜੀ, ਉਹਨਾਂ ਨੂੰ ਫਿਰ ਇਸ ਦਾ ਜ਼ਿੰਮਾ ਸੌਂਪਿਆ ਗਿਆ, ਜਿਨ੍ਹਾਂ ਦੇ ਵੱਲੋਂ ਇਹ ਅਟੈਕ ਕੀਤਾ ਗਿਆ। ਤਾਂ ਇਹ ਗੱਲ ਜਿਹੜੀ ਸਾਹਮਣੇ ਆਈ ਹੈਗੀ ਹੈ ਕਿ ਜਿਹੜੇ ਤਤਕਾਲੀਨ ਪ੍ਰਧਾਨ ਮੰਤਰੀ ਉਸ ਵੇਲੇ ਇੰਦਰਾ ਗਾਂਧੀ ਸੀਗੇ, ਉਹਨਾਂ ਦੇ ਵੱਲੋਂ ਪਹਿਲਾਂ ਤੋਂ ਹੀ ਧਾਰ ਲਿਆ ਗਿਆ ਸੀਗਾ ਕਿ ਇਹ ਆਪਰੇਸ਼ਨ ਬਲੂ ਸਟਾਰ ਕਰਨਾ ਹੈ ਤੇ ਆਰਮੀ ਦੇ ਵੱਲੋਂ ਇਹ ਜਵਾਬ ਦੇ ਦਿੱਤਾ ਗਿਆ ਸੀ, ਇਨਕਾਰ ਕਰ ਦਿੱਤਾ ਗਿਆ ਸੀ। ਫਿਰ ਉਹਨਾਂ ਨੇ ਇੱਕ ਨਵਾਂ ਜਿਹੜਾ ਤਰੀਕਾ ਅਪਣਾਇਆ ਕਿ ਵੈਸਟਰਨ ਕਮਾਂਡ ਨੂੰ ਜਿਹੜੇ ਕੇ ਸੁੰਦਰ ਜੀ ਸੀਗੇ ਉਹਨਾਂ ਨੂੰ ਇਸ ਦੀ ਕਮਾਨ ਸੌਂਪੀ। ਗੱਲ ਤਾਂ ਇਹ ਹੈਗੀ ਹੈ ਕਿ ਇੰਦਰਾ ਗਾਂਧੀ ਜਿਹੜੀ ਹੈ ਉਹ ਉਸ ਵੇਲੇ ਅਟੈਕ ਕਰਨ ਦੇ ਮੂਡ ਤੇ ਪੂਰਾ ਪਹਿਲਾਂ ਹੀ ਪਲੈਨਿੰਗ ਹੋ ਚੁੱਕੀ ਸੀ। ਇਹ ਨਹੀਂ ਸੀਗਾ ਕਿ ਉੱਥੇ ਜਿਹੜੇ ਜਰਨੈਲ ਸਿੰਘ ਭਿੰਡਰਾਂ ਵਾਲੇ ਸੀਗੇ ਤਾਂ ਕਰਕੇ ਉਹਨਾਂ ਨੂੰ ਬਾਹਰ ਕੱਢਣ ਵਾਸਤੇ ਕੀਤਾ ਗਿਆ, ਉਹਨਾਂ ਦੀ ਪਹਿਲਾਂ ਹੀ ਇਹ ਤਿਆਰੀ ਜਿਹੜੀ ਆ ਉਹ ਕਰ ਲਈ ਗਈ ਸੀ। ਇੱਕ ਤਾਂ ਇਹ, ਹਾਲਾਂਕਿ ਬਹੁਤ ਸਾਰੀਆਂ ਬੁੱਕਸ ਵੀ ਆ ਚੁੱਕੀਆਂ ਨੇ, ਪਰ ਹੁਣ ਜਿਵੇਂ ਜਿਵੇਂ ਜਿਹੜੇ ਫੌਜ ਦੇ ਆਪ ਅਧਿਕਾਰੀ ਨੇ ਜਦੋਂ ਉਹ ਸਾਹਮਣੇ ਆ ਕੇ ਅਜਿਹੇ ਬਿਆਨ ਦਿੰਦੇ ਨੇ ਤਾਂ ਇਹ ਗੱਲ ਹੋਰ ਪਰਪੱਕ ਹੋ ਜਾਂਦੀ ਹੈ। ਇਸ ਤੋਂ ਬਿਨਾਂ ਭੁਪਿੰਦਰ, ਇੱਕ ਜੋ ਚਰਚਾ ਦਾ ਵਿਸ਼ਾ ਬਣਿਆ ਹੋਇਆ ਕਿ ਜਦੋਂ ਸੁਖਦੇਵ ਸਿੰਘ ਢੀਂਡਸਾ, ਜਿਨ੍ਹਾਂ ਦਾ ਕੁਝ ਦਿਨ ਪਹਿਲਾਂ ਦੇਹਾਂਤ ਹੋ ਗਿਆ ਸੀ, ਉਹਨਾਂ ਦੀ ਭੋਗ ਸੀਗਾ, ਤਾਂ ਭੋਗ ਤੇ ਸਾਰੇ ਲੀਡਰ ਜਿਹੜੇ ਉੱਥੇ ਇਕੱਠੇ ਹੋਏ, ਕਾਂਗਰਸ ਦੇ ਲੀਡਰ ਵੀ ਗਏ, ਜਿਹੜੇ ਇਸ ਵੇਲੇ ਅਕਾਲੀ ਦਲ ਦੇ ਪ੍ਰਧਾਨ ਨੇ ਸੁਖਬੀਰ ਬਾਦਲ ਉਹ ਵੀ ਗਏ, ਤੇ ਦੂਜੇ ਪਾਸੇ ਜਿਹੜੇ ਇਸ ਵੇਲੇ ਅਲੱਗ ਧੜਾ ਬਣਾ ਕੇ ਚੱਲ ਰਹੇ ਨੇ ਮਨਪ੍ਰੀਤ ਸਿੰਘ ਇਆਲੀ ਹੋਣ ਜਾਂ ਦੂਜੇ ਸਾਰੇ ਲੀਡਰ, ਉਹ ਵੀ ਉੱਥੇ ਗਏ। ਤਾਂ ਉੱਥੇ ਸੁਨੀਲ ਜਾਖੜ ਦੇ ਵੱਲੋਂ ਕਿਹਾ ਗਿਆ ਕਿ ਜੀ ਅਕਾਲੀ ਦਲ ਨੂੰ ਇਕਜੁੱਟ ਹੋ ਜਾਣਾ ਚਾਹੀਦਾ, ਇਹ ਨਾ ਹੋਵੇ ਕਿ ਅਕਾਲੀ ਦਲ ਦੇ ਜਿਹੜਾ ਕੌਮ ਹੈ ਸਿੱਖਾਂ ਦੀ, ਉਹਦਾ ਕੋਈ ਇੰਤਕਾਲ ਆਪਣੇ ਨਾਂ ਕਰਵਾ ਲਵੇ। ਤਾਂ ਇਹ ਮੰਨਿਆ ਜਾ ਰਿਹਾ ਹੈ ਕਿ ਸਿੱਧਾ ਸਿੱਧਾ ਉਹ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਕਹਿ ਰਹੇ ਨੇ ਕਿ ਇਹ ਨਾ ਹੋਵੇ ਕਿ ਪੰਜਾਬ ਦੇ ਲੋਕ ਫਿਰ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਜਿਹੜੀ ਹੈ ਅਕਾਲੀ ਦਲ ਵਾਰਿਸ ਪੰਜਾਬ ਦੇ, ਉਹਦਾ ਸਾਥ ਦੇ ਦੇਵੇ। ਇਸ ਕਰਕੇ ਅਕਾਲੀ ਦਲ ਜਿਹੜਾ ਹੁਣ ਖਿੰਡਿਆ ਹੋਇਆ ਹੈ ਵੱਖ-ਵੱਖ ਧੜਿਆਂ ਦੇ ਵਿੱਚ, ਉਹਨੂੰ ਇਕੱਠੇ ਹੋਣ ਲਈ ਕਿਹਾ ਗਿਆ ਹੈ। ਸੁਨੀਲ ਜਾਖੜ ਹਾਲਾਂਕਿ ਬੀਜੇਪੀ ਦੇ ਪ੍ਰਧਾਨ ਨੇ ਇਸ ਵੇਲੇ, ਪਰ ਲੱਗਦਾ ਬੀਜੇਪੀ ਨੂੰ ਵੀ ਇਹੀ ਹੈ ਕਿ ਸਾਡਾ ਬੇੜਾ ਵੀ ਤਾਂ ਹੀ ਪਾਰ ਲੱਗਣਾ ਹੈ ਜੇ ਅਕਾਲੀ ਦਲ ਇਕੱਠਾ ਹੋਊਗਾ। ਅਕਾਲੀ ਦਲ ਇਕੱਠਾ ਹੋ ਜਾਵੇ, ਬੀਜੇਪੀ ਨਾਲ ਸਮਝੌਤਾ ਹੋ ਜਾਵੇ, ਇਸ ਤਰ੍ਹਾਂ ਦੀ ਰਣਨੀਤੀ ਜਿਹੜੀ ਹੈ ਉਹ ਬਣਾਉਣ ਦੀ ਦੁਬਾਰਾ ਤੋਂ ਦੋ ਹਜ਼ਾਰ ਸਤਾਈ ਲਈ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਤੋਂ ਬਿਨਾਂ ਭੁਪਿੰਦਰ, ਜਿਹੜੀ ਲੁਧਿਆਣਾ ਦੀ ਬਾਈ ਇਲੈਕਸ਼ਨ ਹੈ, ਉਸ ਦੇ ਵਿੱਚ ਜ਼ੋਰ ਅਜਮਾਇਸ਼ ਜਾਰੀ ਹੈਗੀ ਹੈ। ਸੀਐਮ ਮਾਨ ਉੱਥੇ ਪਹੁੰਚੇ ਨੇ, ਹੋਰ ਤਮਾਮ ਜਿਹੜੇ ਵੱਡੇ ਆਗੂ ਉੱਥੇ ਪਹੁੰਚ ਰਹੇ ਨੇ ਤੇ ਇਸੇ ਦੌਰਾਨ ਜਿਹੜੇ ਸੀਐਮ ਮਾਨ ਨੇ, ਉਹ ਉਹਨਾਂ ਦੇ ਜਿਹੜੇ ਰਾਜ ਸਭਾ ਸਾਂਸਦ ਨੇ ਤੇ ਕੈਂਡੀਡੇਟ ਨੇ, ਉਹਨਾਂ ਦੀ ਵੀਡੀਓ ਵਾਇਰਲ ਹੋਈ ਹੈ ਕਿ ਉਹਨਾਂ ਨੂੰ ਕਰਤਾਰ ਸਿੰਘ ਸਰਾਭੇ ਦਾ ਵੀ ਨਾਮ, ਜਿਹੜੇ ਸ਼ਹੀਦ ਨੇ, ਜਿਨ੍ਹਾਂ ਨੇ ਸਭ ਤੋਂ ਘੱਟ ਉਮਰ ਦੇ ਵਿੱਚ ਸ਼ਹੀਦੀ ਦਿੱਤੀ ਦੇਸ਼ ਦੇ ਲਈ, ਉਹਨਾਂ ਦਾ ਨਾਮ ਵੀ ਨਹੀਂ ਯਾਦ ਆਇਆ। ਉਹ ਸੰਬੋਧਨ ਕਰ ਰਹੇ ਸੀ, ਸੀਐਮ ਬੈਠੇ ਸੀਗੇ ਤੇ ਉਹ ਸਰਾਭਾ ਸਿੰਘ ਕਹਿ ਕੇ ਸੰਬੋਧਨ ਕਰ ਰਹੇ। ਜਿਹੜੇ ਫਿਰ ਆਲੇ ਦੁਆਲੇ ਲੋਕ ਸੀਗੇ, ਉਹਨਾਂ ਨੇ ਟੋਕਿਆ ਭਾਈ ਕਿ ਸਰਾਭਾ ਸਿੰਘ ਨਹੀਂ, ਉਹਨਾਂ ਦਾ ਨਾਮ ਕਰਤਾਰ ਸਿੰਘ ਸਰਾਭਾ ਹੈ। ਤਾਂ ਹੁਣ ਵਿਰੋਧੀ ਇਹ ਸਵਾਲ ਚੁੱਕ ਰਹੇ ਨੇ ਕਿ ਭਾਈ ਤੁਸੀਂ ਤਾਂ ਇਨਕਲਾਬੀ ਪਾਰਟੀ ਹੋ ਤੇ ਤੁਸੀਂ ਤਾਂ ਕਹਿੰਦੇ ਹੋ ਕਿ ਅਸੀਂ ਸ਼ਹੀਦਾਂ ਦੇ ਤੇ ਉਹਨਾਂ ਦੇ ਪੂਰਨਿਆਂ ਤੇ ਚੱਲ ਰਹੇ ਹਾਂ ਤੇ ਤੁਹਾਨੂੰ ਤਾਂ ਉਹਨਾਂ ਦੇ ਨਾਮ ਵੀ ਨਹੀਂ ਪਤਾ ਹੈਗਾ। ਤਾਂ ਹੁਣ ਵਿਰੋਧੀ ਇਸ ਗੱਲ ਨੂੰ ਘੇਰ ਰਹੇ ਨੇ। ਇਸ ਦੇ ਨਾਲ ਹੀ ਜਿਹੜੀ ਇਸ ਵੇਲੇ ਪੰਜਾਬ ਦੇ ਵਿੱਚ ਨਸ਼ਿਆਂ ਦੀ ਸਥਿਤੀ ਆ, ਉਹਨੂੰ ਲੈ ਕੇ ਸਾਰੀਆਂ ਪਾਰਟੀਆਂ ਜਿਹੜੀਆਂ ਨੇ ਉਹ ਇੱਕ ਦੂਜੇ ਨਾਲ ਮਿਹਣੋ ਮਿਹਣੀ ਹੋ ਰਹੀਆਂ ਨੇ। ਰਾਜਾ ਵੜਿੰਗ ਦੇ ਵੱਲੋਂ ਕਿਹਾ ਗਿਆ ਕਿ ਸਾਡੀ ਜੇ ਸਰਕਾਰ ਆਉਂਦੀ ਹੈ ਪੰਜਾਬ ਦੇ ਵਿੱਚ ਤਾਂ ਅਸੀਂ ਪੋਸਤ ਜਾਂ ਜਿਹੜੀ ਅਫੀਮ ਦੀ ਖੇਤੀ ਹੈ ਉਹਦੇ ਬਾਰੇ ਵਿਚਾਰ ਵਟਾਂਦਰਾ ਕਰਾਂਗੇ। ਤਾਂ ਉਸ ਤੋਂ ਬਾਅਦ ਮੋੜਵਾਂ ਜਿਹੜਾ ਇਹ ਜਵਾਬ ਉਹ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਰਾਜਾ ਵੜਿੰਗ ਕੀ ਪੰਜਾਬੀਆਂ ਨੂੰ ਹੁਣ ਨਸ਼ੇ ਤੇ ਲਾਉਣਾ ਚਾਹੁੰਦੇ ਨੇ ਤੇ ਇਸ ਕਰਕੇ ਰਾਜਾ ਵੜਿੰਗ ਦਾ ਵੀ ਡੋਪ ਟੈਸਟ ਹੋਣਾ ਚਾਹੀਦਾ ਹੈ ਕਿ ਜੇ ਇਹਨਾਂ ਦੀ ਕੋਈ ਮਨਸ਼ਾ ਆਪਣੀ ਤਾਂ ਨਹੀਂ। ਫਿਰ ਰਾਜਾ ਵੜਿੰਗ ਕਹਿੰਦੇ ਕਿ ਮੈਂ ਤਾਂ ਡੋਪ ਟੈਸਟ ਕਰਾਉਣ ਲਈ ਤਿਆਰ ਹਾਂ, ਪਰ ਸਾਰਿਆਂ ਦਾ ਹੋਣਾ ਚਾਹੀਦਾ, ਹਰਪਾਲ ਸਿੰਘ ਚੀਮਾ ਦਾ ਵੀ ਹੋਣਾ ਚਾਹੀਦਾ, ਜਿਹੜੇ ਸ਼ਰਾਬ ਦਾ ਸੇਵਨ ਕਰਦੇ ਨੇ ਉਹ ਵੀ ਨਸ਼ਾ ਹੀ ਹੈ, ਉਹਨਾਂ ਦਾ ਵੀ ਡੋਪ ਟੈਸਟ ਹੋਣਾ ਚਾਹੀਦਾ ਏ। ਤੇ ਇਸ ਦੇ ਨਾਲ ਹੀ ਸੀਐਮ ਮਾਨ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੀ ਸ਼੍ਰੋਮਣੀ ਕਮੇਟੀ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ, ਉਹ ਸ਼੍ਰੋਮਣੀ ਗੋਲਕ ਪ੍ਰਬੰਧਕ ਕਮੇਟੀ ਬਣ ਗਈ ਹੈ, ਜਿਸ ਤੇ ਹੁਣ ਸ਼੍ਰੋਮਣੀ ਕਮੇਟੀ ਜਿਹੜੀ ਹੈ ਉਹ ਸੀਐਮ ਨੂੰ ਘੇਰ ਰਹੀ ਹੈ ਕਿ ਤੁਸੀਂ ਜਿਹੜੀ ਪਰੰਪਰਾਵਾਂ ਨੇ, ਜਿਹੜੀ ਸਿੱਖ ਧਰਮ ਦੀ ਸਭ ਤੋਂ ਉੱਚੀ ਜਿਹੜੀ ਬਾਡੀ ਹੈ ਜਾਂ ਕਹਿ ਲਈਏ ਸੰਸਥਾ ਹੈ, ਤੁਸੀਂ ਉਸ ਤੇ ਸਵਾਲ ਨਾ ਚੁੱਕੋ, ਤੁਸੀਂ ਸੀਐਮ ਠੀਕ ਹੈ ਹੋਵੋਗੇ ਪਰ ਤੁਹਾਨੂੰ ਨਹੀਂ ਬੋਲਣਾ ਚਾਹੀਦਾ ਹੈਗਾ। ਜੀ,
ਬਹੁਤ ਬਹੁਤ ਧੰਨਵਾਦ। ਕੱਲ ਨੂੰ ਖੁੱਲ ਕੇ ਗੱਲਬਾਤ ਕਰਾਂਗੇ ਨਸ਼ਿਆਂ ਦੇ ਉੱਤੇ ਜਿਹੜੀ ਅਪਡੇਟ ਹੈ, ਕੁਝ ਵੀ ਹੈਗੇ ਕਿਸੇ ਦੀਆਂ ਬਿਆਨਬਾਜ਼ੀਆਂ, ਤੇ ਅੱਜ ਲਈ ਇੰਨੇ ਹੀ ਬਹੁਤ ਹੈ। ਬਹੁਤ।